ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਾਰੇ ਵਿੱਚ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਤੇ ਕਿੱਥੇ ਹੋਇਆ, ਤੇ ਨਾਲ ਹੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਅਤੇ ਸਨੇਹੀਆਂ ਦੇ ਨਾਂ ਵੀ ਦੱਸਾਂਗੀ। ਗੁਰੂ ਜੀ ਦੇ ਪੜਦਾਦਾ ਜੀ ਦਾ ਨਾਂ, ਦਾਦਾ ਦਾਦੀ ਜੀ ਦਾ ਨਾਂ, ਮਾਤਾ ਪਿਤਾ ਜੀ ਦਾ ਨਾਂ, ਭੈਣ ਤੇ ਜੀਜਾ ਜੀ ਦਾ ਨਾਂ, ਘਰਵਾਲੀ ਦਾ ਨਾਮ, ਦੋਨੇ ਪੁੱਤਰਾਂ ਦੇ ਨਾਂ, ਚਾਚਾ ਜੀ ਦਾ ਨਾਂ, ਨਾਨਾ ਨਾਨੀ ਜੀ ਦਾ ਨਾਂ, ਸੱਸ ਤੇ ਸਹੁਰੇ ਦਾ ਨਾਂ, ਪਿੰਡ ਤੇ ਕਰੀਬੀ ਸਾਥੀਆਂ ਦੇ ਨਾਂ ਵੀ ਦੱਸਾਂਗੀ। ਆਓ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ 15 ਅਪ੍ਰੈਲ 1469 ਈਸਵੀ ਵਿੱਚ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਵਿਖੇ ਹੋਇਆ। ਗੁਰੂ ਜੀ ਦੇ ਪੜਦਾਦਾ ਜੀ ਦਾ ਨਾਂ ਕਲਪਤ ਰਾਏ ਜੀ, ਦਾਦਾ ਜੀ ਦਾ ਨਾਮ ਸ਼ਿਵਰਾਮ ਜੀ, ਦਾਦੀ ਬਨਾਰਸੀ ਜੀ, ਪਿਤਾ ਜੀ ਦਾ ਨਾਮ ਕਲਿਆਣ ਦਾਸ ਪਟਵਾਰੀ ਤੇ ਉਹਨਾਂ ਨੂੰ ਮਹਿਤਾ ਕਾਲੂ ਵੀ ਕਿਹਾ ਜਾਂਦਾ ਸੀ। ਮਾਤਾ ਜੀ ਦਾ ਨਾਂ ਤ੍ਰਿਪਤਾ ਜੀ, ਭੈਣ ਬੇਬੇ ਨਾਨਕੀ ਜੀ, ਜੀਜਾ ਜੈ ਰਾਮ ਜੀ, ਘਰ ਵਾਲੀ ਦਾ ਨਾਮ ਮਾਤਾ ਸੁਲੱਖਣੀ ਜੀ, ਵੱਡੇ ਪੁੱਤਰ ਦਾ ਨਾਮ ਸ਼੍ਰੀ ਚੰਦ ਜੀ, ਛੋਟੇ ਪੁੱਤਰ ਦਾ ਨਾਮ ਲਖਮੀ ਚੰਦ ਜੀ ਤੇ ਚਾਚਾ ਜੀ ਲਾਲ ਚੰਦ ਜੀ, ਨਾਨਾ ਜੀ ਕ੍ਰਿਸ਼ਨਾ, ਨਾਨੀ ਜੀ ਦਾ ਨਾਮ ਮਾਤਾ ਭੈਰਈ ਜੀ, ਸੱਸ ਚੰਦੋ ਰਾਣੀ ਜੀ, ਸਹੁਰੇ ਦਾ ਨਾਮ ਮੂਲ ਚੰਦ ਜੀ, ਪਿੰਡ ਦੇ ਕਰੀਬੀ ਰਾਏ ਬੁਲਾਰ ਜੀ ਤੇ ਸਾਥੀ ਸੀ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ। ਸੋ ਇਹ ਸੀ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਰਿਵਾਰਕ ਮੈਂਬਰਾਂ ਅਤੇ ਸਨੇਹੀਆਂ ਦੇ ਨਾਂ। ਵੀਡੀਓ ਚੰਗੀ ਲੱਗੀ ਹੋਵੇ ਤਾਂ ਆਪਣੇ ਫੈਮਿਲੀ ਮੈਂਬਰਸ ਤੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰਿਓ। ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।